ਮੈਂ ਜੀ ਸਵਿੰਦਰ ਸਿੰਘ ਸਾਫ ਕਾ ਸਰਪੰਚਾ ਜੀ ਪ੍ਰਿੰਸੀਪਲ ਦਾ ਛੋਟਾ ਭਰਾ ਹੈ ਜੀ ਸਾਡਾ ਪੁੱਤਰਾ ਲੱਗਦਾ ਜਿਹੜਾ ਕਿ ਆਸਟ੍ਰੇਲੀਆ ਵਿੱਚ ਕੁਛ ਸਮਾਂ ਪਹਿਲਾਂ ਗਿਆ ਸੀ ਉਹਨਾਂ ਦਾ ਉੱਤੇ ਚਾਨ ਚੱਕੀ ਟਰੱਕ ਪਲਟ ਗਿਆ ਤੇ ਜਿਹੜਾ ਜੇਹ ਕਰਕੇ ਉਹਨਾਂ ਦੀ ਡੈਥ ਹੋ ਗਈ ਤੇ ਉਸ ਉਸ ਵਾਸਤੇ ਅਸੀਂ ਸਾਰਾ ਪਰਿਵਾਰ ਹਰ ਇੱਕ ਨੂੰ ਸੰਯੋਗ ਦੇਣ ਦੀ ਬੇਨਤੀ ਕਰਦੇ ਆ ਕਿਉਂਕਿ ਦੁੱਖ ਦੀ ਘੜੀ ਵਿੱਚ ਦੁੱਖ ਵੰਡਿਆ ਦੁੱਖ ਵੰਡਿਆ ਜਾਂਦਾ ਆ ਆਉਣਾ ਸਮਾਂ ਜਿਹੜਾ ਕਿ ਸ਼ਾਂਤੀ ਨਾ ਬਤੀਤ ਹੋ ਜੇ ਸਾਰਾ ਸੱਜਣਾ ਮਿੱਤਰਾਂ ਸੁਨੇਹਾਂ ਨੂੰ ਇਹ ਬੇਨਤੀ ਕਰਦੇ ਆ ਕਿ ਆਰੇ ਕਰਾਇ ਤੇ ਪਰਵਾਰ ਸੁਖੀ ਵਸੇ ਕੋ ਖਾਲਸਾ ਬਾਗੁਰਜੀ ਪੁੱਤ ਕਿੰਨੀ ਕੁ ਮਾਸੇ ਬੱਚੇ ਦੀ ਤੇ ਉਮਰ ਰਹੀ 22 ਸਾਲ ਬੱਚੇ ਦੀ ਉਮਰ ਸੀ ਜੀ ਅੱਜ ਤੋਂ ਕੋਈ ਤਕਰੀਬਨ 5 ਸਾਲ ਪਹਿਲੋ ਗਿਆ ਹੈ ਪਲੱਸ 2 ਕਰਕੇ ਗਿਆ ਸੀ ਜੀ ਨਾਂ ਕੀ ਅਰਸ਼ਦੀਪ ਸਿੰਘ ਜੀ ਹਾਂ ਜੀ ਹਾਂ ਜੀ ਤੇ ਹੁਣ ਮਿਲ ਕੇ ਫੈਮਿਲੀ ਪਰਿਵਾਰ ਕੀ ਮੰਗਕਾ ਤਾਂ ਜਿੱਥੇ ਗਏ ਲੈਣ ਵਾਸਤੇ ਹੁਣ ਉਹਨਾਂ ਦਾ ਪਰਿਵਾਰ ਜਿਹੜਾ ਉਸ ਦਾ ਬਾਪ ਜਿਹੜਾ ਕਿ ਟੀਚਰ ਦੀ ਲੈਣਾ ਉਹ ਅਸਲੀ ਨੌਕਰੀ ਕਰਦੇ ਟੀਚਰ ਦੀ ਤੇ ਉਹ ਤੇ ਉਹਦੀ ਮੰਮੀ ਜਿਹੜੀ ਅਰਸ਼ਦੀਪ ਦੀ ਆ ਆਸਟ੍ਰੇਲੀਆ ਗਏ ਨੇ ਜਾ ਕੇ ਹੁਣ ਜਿਹੜਾ ਵੀ ਕਾਰਵਾਈ ਉਹ ਕਾਰਵਾਈ ਪੂਰੀ ਕਰਕੇ ਉਸ ਤੋਂ ਬਾਅਦ ਜਦੋਂ ਆਉਣਗੇ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਲਈ ਕਿ ਆ ਜਾਊਗਾ। ਟਕਣਾ ਕੱਢਿਆ ਪਿੰਡ ਰਾਮਸਾਰੇ ਵਿੱਚ ਇਹ ਘਟਨਾ ਹੋਈ ਆ ਨੌਜਵਾਲ ਲੱਗੀ ਡੈਥ ਟੂਰਸਟ ਇਹ ਸਾਡਾ ਸਾਡੇ ਪਰਿਵਾਰ ਦਾ ਸਾਡੇ ਹੱਥਾਂ 'ਚ ਹੀ ਪਲਿਆ ਛੋਟਾ ਛੋਟਾ ਜਿਹਾ ਸੀ ਤੇ ਪੜਾ ਲਿਖਾ ਕੇ ਜਿੱਤਰਾ ਲੋਕੀ ਬਾਹਰ ਜਾਂਦੇ ਉਤਨਾ ਹੀ ਇਹ ਵੀ ਬੱਚਾ ਬਹੁਤ ਇੰਟੈਲੀਜੈਂਟ ਸੀ ਤੇ ਆਸਟ੍ਰੇਲੀਆ ਪਰਸ ਦੇ ਵਿੱਚ ਇਹ ਆਪਣਾ ਪੜ੍ਹਾਈ ਪੂਰੀ ਕਰਕੇ ਤੇ ਆਪ ਦਾ ਕੰਮ ਕਰ ਰਿਹਾ ਸੀ। ਤੇ ਟਰੱਕ ਚਲਾ ਰਿਆ ਸੀ ਟਰੱਕ ਦਾ ਟਾਇਰ ਫਟਣ ਨਾਲ ਮਤਲਬ ਐਡਾ ਸੋਹਣਾ ਨੌਜਵਾਨ ਜਿਹੜਾ ਨਾਲ ਹੀ ਟਰੱਕ ਨੂੰ ਅੱਗ ਲੱਗ ਗਈ ਤੇ ਇਹ ਬਹੁਤ ਦਖਤਾਈ ਘਟਨਾ ਤੇ ਸਾਡੇ ਸਾਰੇ ਇਲਾਕੇ ਦੇ ਵਿੱਚ ਇਹ ਅਸ਼ੋਕ ਦੀ ਲਹਿਰ ਜਿਹੜੀ ਆ ਉਹ ਫੈਲੀ ਪਈ ਆ ਕਿਉਂਕਿ ਸਾਡੇ ਹੱਥਾਂ ਸਾਰਿਆਂ ਦੇ ਪਲਿਆ ਤੇ ਜਵਾਨ ਹੋਇਆ ਤੇ ਬਾਹਰ ਗਿਆ ਬਹੁਤ ਮਾੜੀ ਘਟਨਾ ਹੋਈ ਆ ਤੇ ਸਾਰਾ ਖੈਰੇ ਪਰਿਵਾਰ ਨੂੰ ਕੀ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਬੜਾ ਦੁੱਖ ਆ ਜਿਹੜਾ ਨਾਂ ਪੂਰਾ ਹੋਣ ਵਾਲਾ ਘਾਟਾ ਪਿਆ ਸਾਨੂੰ ਉਹਦੇ ਗੱਡਪੜੀ ਵਸਕੀ ਸੀ ਕਿੱਥੇ ਆ ਕੇ ਉੱਥੇ ਉਹਦੇ ਮਾਤਾ ਪਿਤਾ ਵੀ ਚਲੇ ਗਏ ਨਹੀਂ ਜੀ ਅਜੇ ਡੀਐਨਏ ਟੈਸਟ ਹੋਊਗਾ ਕਿਉਂਕਿ ਬਰਨ ਹੋ ਗਈ ਆ ਟਰੱਕ ਦੇ ਵਿੱਚ ਬੋਡੀ ਤੇ ਜੋ ਉਹਨਾਂ ਸਰਕਾਰਾਂ ਦੇ ਰੂਲ ਨੇ ਉਹ ਉਸੇ ਤਰੀਕੇ ਦੇ ਨਾਲ ਉਹ ਡੀਐਨਏ ਕਰਕੇ ਤੇ ਪਰਿਵਾਰ ਦੇ ਹਵਾਲੇ ਜਿਹੜੀ ਆ ਬੋਡੀ ਕਰਨਗੇ ਤੇ ਫਿਰ ਇਸ ਕਰਕੇ ਬਰਨ ਹੋਈ ਕਰਕੇ ਸਰਕਾਰ ਜਿਹੜਾ ਉੱਥੇ ਹੀ ਹੋਊਗਾ ਤੇ ਬਾਕੀ ਪਰਿਵਾਰ ਜਿਹੜਾ ਇੱਥੇ ਆ ਤੇ ਭੋਗ ਜਿਹੜਾ ਇੱਥੇ ਪਾਏ ਜਾਣਗੇ